ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਵੀ ਖਾਨ ਹੈ। ਮੈਂ ਆਮ ਆਦਮੀ ਕਲੀਨਿਕ ਵਿੱਚ ਐਜ਼ ਏ ਫਾਰਮਾਸਿਸਟ ਮਗਰ ਸਾਹਿਬ ਵਿਖੇ ਕੰਮ ਅ, ਸੇਵਾ ਨਿਭਾ ਰਿਹਾ ਹਾਂ। ਮੈਂ ਸੀ ਐਮ ਭਗਵੰਤ ਮਾਨ ਜੀ ਦਾ thank you ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਰੁਜ਼ਗਾਰ ਦਾ ਮੌਕਾ ਦਿੱਤਾ। ਪਹਿਲਾਂ ਮੈਂ ਆਪਣਾ ਪ੍ਰਾਈਵੇਟ ਕੰਮ ਕਰਦਾ ਸੀ, ਉਸ ਤੋਂ ਬਾਅਦ ਮੈਂ ਹੁਣ ਆਪਣਾ ਸਰਕਾਰੀ ਜੋਬ ਦੇ ਤੌਰ 'ਤੇ ਕੰਮ ਕਰ ਰਿਹਾ ਮਗਰ ਸਾਹਿਬ ਵਿਖੇ। ਸਾਡੇ ਫ- ਆਮ ਆਦਮੀ ਕਲੀਨਿਕ ਵਿੱਚ ਬੈਠਣ ਲਈ ਟੇਬਲਸ, ਚੇਅਰਸ ਵਗੈਰਾ ਸਭ ਕੁਛ ਹੈ। ਜੇ ਮੈਂ ਗੱਲ ਕਰਾਂ ਆਪਣੇ ਕੰਮ ਦੀ ਤਾਂ ਸਾਡੇ ਕੋਲ ਅੱਸੀ ਤਰ੍ਹਾਂ ਦੀਆਂ ਮੈਡੀਸਨ ਹੁੰਦੀਆਂ ਨੇ, ਜੋ ਖਤਮ ਹੋਣ 'ਤੇ ਸਾਨੂੰ ਦੁੱਧਨ ਸਾਹਿਬ ਵੱਡੇ ਹੋਸਪਿਟਲ 'ਚੋਂ ਮਿਲ ਜਾਂਦੀਆਂ ਹਨ। ਕੋਈ ਵੀ ਪੇਸ਼ੈਂਟ ਆਉਂਦਾ, ਉਹਨਾਂ ਨੂੰ ਸਾਰੀ ਮੈਡੀਸਨ ਅਵੇਲੇਬਲ ਹੁੰਦੀ ਹੈ ਇੱਥੇ, ਜੋ ਡਾਕਟਰ ਸਾਹਿਬ ਲਿਖਦੇ ਨੇ। ਜੇ ਗੱਲ ਕਰੀਏ ਤਾਂ ਮੈਡੀਸਨ ਰੱਖਣ ਦੀ, ਮੈਡੀਸਨ ਰੱਖਣ ਲਈ ਸਾਨੂੰ ਅਲਮੀਰਾ ਅਵੇਲੇਬਲ ਕੀਤੀਆਂ ਹੋਈਆਂ ਨੇ। ਫਰਿੱਜ ਹੈ, ਫਰਿੱਜ ਜੋ ਦਵਾਈ ਫਰਿੱਜ ਵਿੱਚ ਰੱਖਣੀ ਹੈ ਉਹ ਫਰਿੱਜ ਲਈ ਹੈ। ਸਾਡੇ ਕੋਲ ਇੱਥੇ ਮੌਸਮ ਦੇ ਅਕੋਰਡਿੰਗ, ਚੇਂਜ ਦੇ ਅਕੋਰਡਿੰਗ ਸਾਰੇ ਦਵਾਈਆਂ, ਜਿਵੇਂ ਸ਼ੂਗਰ ਹੋ ਗਿਆ, ਬੀ ਪੀ ਹੋ ਗਿਆ, ਨਜ਼ਲਾ ਜ਼ੁਕਾਮ ਦੀਆਂ ਸਾਰੀਆਂ ਦਵਾਈਆਂ ਅਵੇਲੇਬਲ ਹੁੰਦੀਆਂ ਨੇ। ਸੌ ਦੇ ਕਰੀਬ ਸਾਡੇ ਕੋਲ ਡੇਲੀ ਦੇ ਪੇਸ਼ੈਂਟ ਹੋ ਜਾਂਦੇ ਨੇ। ਦੇਖਿਆ ਜਾਵੇ ਤਾਂ ਜ਼ਿਆਦਾਤਰ ਦਵਾਈ ਐਲਰਜੀ ਦੀ ਦਵਾਈ ਸਭ ਤੋਂ ਜ਼ਿਆਦਾ ਲੱਗਦੀ ਹੈ, ਉਹ ਸਭ ਤੋਂ ਸਭ ਤੋਂ ਵੱਧ ਸਟਾਕ ਸਾਡੇ ਕੋਲ ਅਵੇਲੇਬਲ ਹੁੰਦਾ ਹੈ। ਜਿੰਨੀਆਂ ਵੀ ਦਵਾਈਆਂ ਇਹ ਅਸੀਂ ਦਿੰਦੇ ਹਾਂ ਪੇਸ਼ੈਂਟ ਨੂੰ, ਸਾਰੀਆਂ ਫ੍ਰੀ ਦਿੰਦੇ ਹਾਂ, ਫ੍ਰੀ ਆਫ ਕੋਸਟ ਨੇ, ਕੋਈ ਪੈਸਾ ਨਹੀਂ ਲਿਆ ਜਾਂਦਾ ਉਹਨਾਂ ਤੋਂ। ਮੈਂ ਇੱਕ ਵਾਰ ਫੇਰ ਸੀ ਐਮ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਅਤੇ ਨਾਲੇ ਰੋਜ਼ਗਾਰ ਦਿੱਤਾ।